ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਪ੍ਰੀਤ ਕੌਰ ਵਲੌਗਸ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਲੱਗਿਆ ਜੀ ਅੱਜ ਵਾਲੀ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਆਜਾ ਭੱਜਿਆ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਵੀਡੀਓ ਵਧੀਆ ਲੱਗੀ ਤਾਂ ਸੋਹਣਾ ਜਿਹਾ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ ਜੀ। ਤੇ ਲਓ ਜੀ, ਇੱਥੇ ਮਾਰਨਿੰਗ ਹੋ ਚੁੱਕੀ ਆ, ਦਿਨ ਹੈਗਾ ਜੀ ਸ਼ੁੱਕਰਵਾਰ ਦਾ, ਸਵੇਰ ਦੇ ਵੱਜ ਚੁੱਕੀ ਆ ਜੀ 6 ਤੇ ਬਾਹਰ ਹਜੇ ਥੋੜਾ ਜਿਹਾ ਹਨੇਰਾ ਪਿਆ। ਬਸ ਜੀ ਮੈਂ ਥੋੜਾ ਥੋੜਾ ਕੰਮ ਆਪਣਾ ਜਿਹੜਾ ਕਰਿਆ ਹੀ ਆ। ਚਾਹ ਬਣਾ ਲਿਆਂਦੀ, ਆਟਾ ਵਗੈਰਾ ਗੁੰਨਿਆ ਦਾ, ਜੋਤ ਧੂਫ ਕਰ ਆਂਦੀ ਤੇ ਕੱਪੜੇ ਧੋਣੇ ਪਾਏ ਆਂਦੇ ਮਸ਼ੀਨ 'ਚ। ਮੈਂ ਕਿਹਾ ਚਲੋ ਸਵੇਰੇ ਸਵੇਰੇ ਧੋਤੇ ਜਾਂਦੇ ਆ ਹਨਾ, ਫਿਰ ਵਧੀਆ ਗੱਲ ਆ, ਨਹੀਂ ਫਿਰ ਜਦੋਂ ਦਿਨ ਚੜ ਜਾਂਦਾ ਹੈ ਜੀ ਬਹੁਤ ਔਖਾ ਹੋ ਜਾਂਦਾ, ਫਿਰ ਕੰਮ ਦਾ ਖਲਾਰਾ ਜਿਹਾ ਹੀ ਪੈ ਜਾਂਦਾ। ਸਵੇਰੇ ਸਵੇਰੇ ਊਂ ਹੋ ਤਾਂ ਥੋੜੀ ਜਿਹੀ ਭਾਜੜ ਜਿਹੀ ਜਾਂਦੀ ਆ, ਪਰ ਵਧੀਆ ਫਿਰ ਟਾਈਮ ਸਿਰ ਨਿਬੜ ਜਾਂਦਾ ਵਾ। ਤਾਂ ਕਰਕੇ ਫਿਰ ਮੈਂ ਹਨਾ ਸਵੇਰੇ ਸਵੇਰੇ ਮੈਂ ਕਿਹਾ ਅੱਜ ਕੱਪੜੇ ਵੀ ਧੋਣੇ ਪਾਏ ਦੀਏ, ਸਾਜਰੇ ਸਾਜਰੇ ਮਸ਼ੀਨ ਲਾਈ ਹੋਈ ਹੁੰਦੀ ਆ ਨਾ, ਫਿਰ ਵਧੀਆ ਨਾਲ ਦੀ ਨਾਲ ਕੰਮ ਸਾਰਾ ਨਿਬੜੀ ਜਾਂਦਾ ਵਾ। ਤੇ ਇਹਨੇ ਅੱਜ ਜਾਣਾ ਸਕੂਲ, ਪੇਪਰ ਇਹਦਾ ਸਾਇੰਸ ਦਾ ਅੱਜ। ਮੈਂ ਕਿਹਾ ਚਲ ਫਿਰ ਬਾਅਦ ਵਿੱਚ ਰਿਵੀਜ਼ਨ ਕਰ ਲੂਗਾ, ਕਿਉਂਕਿ ਜੀ ਮੈਂ ਹਜੇ ਧਾਰਾਂ ਕੱਢਣੀਆਂ ਨੇ। ਕੱਲ ਵੀ ਦੇ ਪਾਪਾ ਗਏ ਹੋਏ ਮੱਝਾਂ ਨਵਾਉਣ। ਅਰਪਣ ਹਜੇ ਫਿਲਹਾਲ ਆਪਣੀ ਸੁੱਤੀ ਪਈ ਆ। ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਹਾਂ ਆਪਾਂ ਵੀਡੀਓ ਦੀ ਜਿਹੜੀ ਸ਼ੁਰੂਆਤ ਆਪਾਂ ਉਹ ਕਰ ਲੈਂਦੇ ਆ। ਤੇ ਬਾਕੀ ਸਾਰੇ ਭੈਣ ਭਰਾ ਹਨਾ ਜੁੜੇ ਰਹੋ ਜੀ ਵੀਡੀਓ ਦੇ ਨਾਲ, ਤੇ ਵੀਡੀਓ ਨੂੰ ਪਲੀਜ਼ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਤੇ ਸੋਹਣਾ ਜਿਹਾ ਕਮੈਂਟ ਕਰਕੇ ਜਾਇਆ ਕਰੋ। ਤੇ ਬਾਕੀ ਵੀਡੀਓ ਨੂੰ ਵਿਊ ਤਾਂ ਸੋਹਣੇ ਆਉਂਦੇ ਆ। ਕੱਲ ਵਾਲੇ ਵੀਡੀਓ ਦੇ ਵਿੱਚ ਆਪਾਂ ਬੋਲਿਆ ਸੀਗਾ ਕਿ ਜਿਹੜੇ ਜਿਹੜੇ ਭੈਣ ਭਰਾ ਕਮੈਂਟ ਕਰਨਗੇ ਆਪਾਂ ਉਹਨਾਂ ਦੇ ਨਾਮ ਬੋਲਾਂਗੇ। ਤੇ ਬਸ ਜੀ ਤਿੰਨ ਚਾਰ ਕੁ ਜਾਣੇ ਹੀ ਨੇ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਉੱਤੇ ਕਮੈਂਟ ਕੀਤੇ ਆ। ਵਿਊ ਤਾਂ ਚਲੋ ਠੀਕ ਆ, ਵਧੀਆ ਜਿਹੜੇ ਆ ਗਏ ਹਨਾ, ਪਰ ਲੇਕਿਨ ਲਾਈਕ ਵੀ ਬਹੁਤ ਘੱਟ ਕਰਦੇ ਆ ਤੇ ਕਮੈਂਟ ਵੀ ਬਹੁਤ ਘੱਟ ਕਰਦੇ ਆ। ਪਤਾ ਨਹੀਂ ਕੀ ਚੱਕਰ ਪਿਆ ਹੈ ਕੀ ਨਹੀਂ ਸਾਰਿਆਂ ਨੂੰ। ਬਾਕੀ ਚਲੋ ਕੋਈ ਗੱਲ ਨਹੀਂ ਜੀ, ਪਰਮਾਤਮਾ ਦੀ ਮਿਹਰ ਹੋਈ ਤਾਂ ਆਪਾਂ ਅੱਗੇ ਤੱਕ ਵੀ ਆਪਾਂ ਜ਼ਰੂਰ ਜਾਵਾਂਗੇ ਜੀ। ਤੇ ਬਸ ਮੈਂ ਇਹਦਾ ਸਿਰ ਬਾਅਦ ਨੂੰ ਪਟਕਾ ਵਗੈਰਾ ਬੰਨ੍ਹ ਦੇਵਾਂ, ਫਿਰ ਇਹ ਆਪਦੀ ਰਿਵੀਜ਼ਨ ਕਰੀ ਜਾਊਗਾ ਬੈਠਾ, ਤੇ ਮੈਂ ਆਪਦਾ ਫਿਰ ਲੱਗ ਜੂੰਗੀ ਜੀ ਉਹ ਕਰਨ, ਬਾਕੀ ਦੇ ਕੰਮ ਧੰਦੇ ਆਪਾਂ ਕਰ ਲਾਂਗੇ। ਫਿਰ ਹਜੇ ਇਹਦੀ ਟਿਫਨ ਤਿਆਰ ਕਰਨਾ ਵਾ ਤੇ ਧਾਰਾਂ ਵਗੈਰਾ ਹਜੇ ਆਪਾਂ ਕੱਢਣੀਆਂ ਨੇ, ਪੱਠੇ ਵੀ ਪਵਾਉਣੇ ਹਜੇ ਕੱਲ ਵੀ ਦੇ ਪਾਪਾ ਦੇ ਨਾਲ। ਫਿਰ ਮੈਂ ਕਿਹਾ ਚੱਲ ਜਦ ਮੈਂ ਕਿਹਾ ਮੈਂ ਇਹਦਾ ਸਿਰ ਬਾਹ ਦਾਂ। ਤੇ ਚਲੋ ਜੀ ਫਿਰ ਤੁਹਾਨੂੰ ਆਪਾਂ ਬਾਅਦ ਚ ਫਿਰ ਮਿਲਦੇ ਆ। ਲੈ ਫੜਾ ਪੁੱਤ, ਰਬੜਾਂ ਦੇ।
ਦੋ ਲੈ ਲਾ।
ਬਸ ਇੱਕੋ ਹੀ ਲੈਣੀ ਆ ਹਜੇ ਰੁਕ ਜਾ। ਨਹੀਂ, ਟੁੱਟਦੀ ਨਹੀਂ ਹੈਗੀ।
ਪਹਿਲਾਂ ਮੈਂ ਫੋਨ ਵਿੱਚ ਬਣਾਇਆ ਸੀ।
ਪਟਕਾ ਕਿੱਥੇ ਨਾਲੇ ਤੇਰਾ? ਆ ਤਾਂ ਮੈਂ ਪ੍ਰੈਸ ਕਰਤੀ, ਮੈਨੂੰ ਪਟਕਾ ਨਹੀਂ ਲੱਭਿਆ ਹੈਗਾ ਤੇਰਾ। ਅੱਛਾ, ਸਿਰ ਸਿੱਧਾ ਕਰ ਆਪਦਾ। ਬਸ ਲਿਆ ਤੇਰਾ ਪਟਕਾ ਬਣਾ ਲਾ ਹੁਣ। ਇਸ ਤੋਂ ਬਾਅਦ ਚ ਫਿਰ ਤੂੰ ਆਪਦਾ ਰੈਡੀ ਆ ਤੇ ਫਿਰ ਮੈਂ ਰੋਟੀ ਬਣਾਉਣੀ ਆ, ਫਿਰ ਰੋਟੀ ਖਾ ਲਈ ਆਪਦੀ। ਰੋਟੀ ਹਜੇ ਠਹਿਰ ਕੇ ਸਕੂਲ ਜਾਣ ਲੱਗਿਆ ਖਾਈ, ਹਜੇ ਬਹੁਤ ਟਾਈਮ ਪਿਆ, ਘੰਟਾ ਪਿਆ। ਜਦ ਨੂੰ ਆਪਦੀ ਕਿਤਾਬ ਚੱਕ ਲਾ, ਠੀਕ ਆ?
ਜਦ ਮੁੜ ਕੇ ਫੇਰ ਭੁੱਖ ਲੱਗੀ।
ਆਹੋ, ਫੇਰ ਤਾਂ ਨਹੀਂ ਭੁੱਖ ਲੱਗਦੀ ਹੈਗੀ, ਪਰ ਮੈਂ ਕਿਹਾ ਚੱਲ ਦਿਨ ਚੜੇ ਹਜੇ ਮੈਂ ਧਾਰਾਂ ਧੁਰਾਂ ਕੱਢ ਲਿਆਵਾਂ ਪਹਿਲਾਂ। 6 ਵੱਜ ਗਏ। ਜਾਨੂੰ ਤੂੰ ਆਪਦਾ ਉਹ ਕਰ ਲਾ। ਚੱਕ ਉੱਪਰ ਨੂੰ ਫਿਰ ਹੈਂ। ਕੋਈ ਨੀ। ਲਿਆ ਕਰਾ ਪਟਕਾ ਲਿਆ। ਹਾਂਜੀ, ਲਓ ਜੀ, ਕੱਲ ਵੀ ਦਾ ਮੈਂ ਸਿਰ ਸੁਰ ਵਾਹਿਆ ਹੀ ਆ ਤੇ ਬਸ ਹੋਣ ਲੱਗੇ ਜੀ ਆਪਾਂ ਰੋਟੀ ਪਕਾਉਣ। ਤੇ ਮੈਂ ਤੁਹਾਨੂੰ ਸਵੇਰ ਦਾ ਵਿਊ ਦਿਖਾਉਂਦੀ, ਦੇਖੋ ਕਿੰਨਾ ਵਧੀਆ। ਕਾਂ ਫਿਰੀ ਜਾਂਦੇ ਆ ਸਵੇਰੇ ਚਹਿ ਚਹਿ ਕਰਦੇ। ਸਵੇਰ ਦਾ ਮੌਸਮ ਬਹੁਤ ਸੋਹਣਾ ਹੋਇਆ ਪਿਆ ਵਾ ਅੱਜ। ਅੱਗੇ ਧੁੰਦ ਜਿਹੀ ਹੋ ਜਾਂਦੀ ਹੈ, ਅੱਜ ਧੁੰਦ ਵੀ ਹੈ ਨੀ ਗੀ। ਦੇਖੋ ਹੁਣ ਤਾਂ ਪਰ ਵੈਸੇ ਨਾ ਹਾਂ ਬੱਦਲਵਾਈ ਜਿਹੀ ਹੋਈ ਹੋਈ ਆ। ਤੇ ਚਲੋ ਜੀ, ਹਾਂ ਹੁਣ ਮੈਂ ਹਨਾ ਰੋਟੀ ਰੂਟੀ ਬਣਾ ਦੇਵਾਂ ਉਹਦੀ, ਕਿਉਂਕਿ ਫਿਰ ਕੱਲ ਵੀ ਦੇ ਪਾਪਾ ਨੇ ਆਣਾ, ਫਟਾਫਟ ਕਹਿਣ ਲੱਗ ਜਾਣਾ ਕਿ ਚੱਲ ਉਹ ਕਰਦੀ ਏ, ਧਾਰਾਂ ਕੱਢ ਲਈ ਨਾਲੇ ਪੱਠੇ ਪਵਾ ਦੇ। ਤੇ ਫਿਰ ਮੈਂ ਉਸ ਤੋਂ ਪਹਿਲਾਂ ਪਹਿਲਾਂ ਜੀ ਫਟਾਫਟ ਮੈਂ ਰੋਟੀ ਬਣਾ ਦਾਂ ਹੁਣ ਉਹਦੀ ਕੱਲ ਵੀ ਦਾ ਟਿਫਨ ਤਿਆਰ ਕਰਦਾ, ਫਿਰ ਚੱਲ ਹਨਾ ਫਿਰ ਟੈਨਸ਼ਨ ਜਿਹੀ ਖਤਮ ਹੋ ਜੂਗੀ, ਫਿਰ ਚੱਲ ਧਾਰਾਂ ਨੂੰ ਜਿੰਨਾ ਮਰਜ਼ੀ ਟਾਈਮ ਲੱਗ ਜਾਵੇ। ਤੇ ਮੈਂ ਹੁਣ ਉਹਦੀ ਰੋਟੀ ਬਣਾ ਦਾਂ ਤੇ ਫਿਰ ਬਾਅਦ ਚ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਹਾਂਜੀ, ਲਓ ਜੀ, ਮੈਂ ਉਹ ਕਿੱਥੇ ਆ ਲਿਆਉਣੀ ਆ। ਮੈਂ ਰੋਟੀ ਰੂਟੀ ਬਣਾਈ ਆਈ ਤੇ ਬਸ ਹੁਣ ਧਾਰਾਂ ਕੱਢਣੀਆਂ ਨੇ, ਧਾਰਾਂ ਕੱਢਦੇ ਆ। ਧੂੰਆਂ ਕਿੰਨਾ ਕਰਿਆ ਅੱਜ ਇਹਨਾਂ ਨੂੰ। ਕਦੇ ਆਪਣਾ ਮੰਗਲੂ ਖੜਾ। ਲਓ ਜੀ, ਨਮਾਤੀਆਂ ਇਹ ਚੰਗੀ ਤਰ੍ਹਾਂ, ਸਾਫ਼ ਕਰਤਾ ਨੀਚੇ ਫਰਸ਼ ਸਾਰਾ। ਮੌਸਮ ਦੇਖੋ ਅੱਜ ਕਿੰਨਾ ਸੋਹਣਾ ਘੈਂਟ ਆ। ਬਸ ਮੀਂਹ ਨਾ ਆਵੇ, ਜਦੋਂ ਮੀਂਹ ਆ ਜਾਂਦਾ ਨਾ ਉਦੋਂ ਕੰਮ ਖਰਾਬ ਕਰ ਦਿੰਦਾ ਵਾ। ਮੀਂਹ ਨਾ ਆਵੇ ਬਸ। ਲਿਆਓ ਤਸਲਾ ਕਿੱਥੇ ਆ? ਪਹਿਲਾਂ ਮੈਂ ਦੂਜੀ ਕੱਟੇ ਵਾਲੇ ਦੀ ਧਾਰ ਕੱਢ ਦਿੰਦੀ ਆ, ਬਾਅਦ ਚ ਲਿਆਉਂਗੀ। ਚੱਲ ਵੀ ਧਾਰਾਂ ਆਪਾਂ ਕੱਢਿਆ ਨਹੀਂ। ਨਵੂ ਵੀ ਤਿਆਰ ਹੋ ਗਈ। ਹੈਲੋ ਨਵੂ, ਹੈਲੋ। ਹੁਣ ਸੌਂਦੀ ਹੈਗੀ। ਓਕੇ ਬਾਏ, ਟਾਟਾ। ਸੋਹਣਾ ਸੋਹਣਾ ਪੇਪਰ ਕਰਨਾ, ਠੀਕ ਆ? ਲਓ ਜੀ, ਟਾਈਮ ਹੋ ਗਿਆ ਸਕੂਲ ਦਾ।
ਤੇ ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਕੀ ਹੁੰਦਾ ਹੈ ਰੋਜ਼ ਹੀ ਬੋਲਣਾ ਨਹੀਂ ਹੁੰਦਾ ਕੁਛ?
ਨਹੀਂ।
ਕਿਆ?
ਤੂੰ ਬੋਲਣ ਤੂੰ ਐ ਤਾਂ ਹੈਗੀ ਆ।
ਅੱਛਾ, ਮੈਂ ਕੱਲੀ ਬੋਲੀ ਜਾਵਾਂ ਹੈ ਕਮਲਿਆਂ ਵਾਂਗੂ। ਲਓ ਜੀ, ਤਾਰ ਦਾ ਤਾਂ ਦੇਖ ਕਿਵੇਂ ਖਲਾਰਾ ਪਿਆ ਪਿਆ। ਸੁੱਤੀ ਪਈ ਆ ਹਲੇ ਹੈ ਨਾ, ਉੱਠ ਖੜੂ ਹੌਲੀ ਹੌਲੀ, ਉਹਨੇ ਕਿਹੜਾ ਜਾ ਕੇ ਕਿਤੇ ਉਹ ਕਰਨ ਜਾਣਾ। ਵਿਚਾਰੀ ਆਂਗਨਵਾੜੀ 'ਚ ਜਾਂਦੀ ਸੀਗੀ, ਉਹ ਵੀ ਹਟਾਤੀ।
ਬੈਠੀ ਮੇਰੇ ਕੋ ਕਹਾ ਦੀ ਬੈਠੇ। ਮੰਮੀ ਨੇ ਮਾਰਿਆ ਮੇਰੇ ਬਾਤ ਕਰੇ ਕਾਲ ਨੇ ਮਾਰਿਆ।
ਐਂ ਤਾਂ ਬਥੇਰਾ ਕਰਦੀ ਆ ਉਹ, ਕੱਲ ਵੀ ਨੇ ਮਾਰਿਆ ਯਾਰ, ਨੇ ਮਾਰਿਆ ਕਰਨਗੀ।
ਉਹ ਤਾਂ
ਬਾਏ ਬਾਏ। ਚਲੋ ਜੀ, ਲੈ ਜੀ, ਹੁਣ ਆਪਾਂ ਕਰੀਏ ਬਾਕੀ ਦੇ ਕੰਮ ਧੰਦੇ ਆਪਣੇ। ਉਹ ਮੰਜਾ ਡਾ ਬਾਹਾਂ, ਮੰਜਾ ਡਾ ਦੋ ਮਾੜਾ ਇੱਧਰ ਨੂੰ ਕਰਕੇ। ਹੈਂ,
ਹੋ ਗਿਆ 4 ਮਿੰਟ।
ਕੱਪੜੇ ਸੁੱਕਣੇ ਪਾ ਦਾਂ। 4 ਮਿੰਟ ਬਟ ਬਾਏ, 4 ਮਿੰਟ but bye, but bye. ਭਾਈ ਸੱਚ ਨਾ ਸਬਜ਼ੀ ਦੀ ਆਪਾਂ ਨੂੰ
ਹੂੰ।
ਕੱਲ ਤਾਂ ਹਜੇ ਸੋਹਣੀ ਹਵਾ ਚੱਲਦੀ ਸੀ, ਅੱਜ ਤਾਂ ਜਮਾ ਹੀ ਬੰਦ ਪਿਆ ਪਿਆ।
ਹਾਂ ਹਾਂ।
ਪੂਰਾ ਤੇਜ਼ ਵਾਲਾ ਚੋਂ
ਹੂੰ। ਆਪੇ ਪਾ ਕੇ ਲੈ ਕੇ ਆਈ ਸੀ। ਮੈਂ ਤੇਰੇ ਪਾਉਣ ਨੂੰ ਦਾਣੇ ਉਹ ਨਹੀਂ ਮੁੱਕੇ ਹੋਏ ਚੌਲ।
ਨਹੀਂ, ਕੱਲ ਪਾਏ ਸੀਗੇ। ਲੱਤ ਲੈ ਕੇ ਕੱਟ ਜੇ ਚੱਕ ਕੇ ਮੈਂ ਕਿਹਾ ਮੈਂ ਪਾ ਕੇ ਆਉਂਦੀ ਚੱਲ।
ਤੂੰ ਸਾਰੇ ਪਾ ਤਾ।
ਸਾਰੇ ਪਾ।
ਹੋਰ ਫਿਰ ਨਹੀਂ ਪਾ ਦਿਆ ਕਰ।
ਮੈਂ ਖਾ ਲੈਂਦੀ। ਉਹ ਤਾਂ ਪਹਿਲਾਂ ਪਹਿਲਾਂ ਹਨਾ ਪੀਲੇ ਪੀਲੇ ਜਿਹੇ ਪਏ ਹੁੰਦੇ ਆ, ਆਹ ਚੌਲ ਬਾਅਦ ਚ ਦੇ ਲਾ ਕਿੰਨੇ ਕਿੰਨੇ ਚਿੱਟੇ ਜਿਹੇ ਹੋ ਗਏ, ਪਤਾ ਨਹੀਂ ਕੀ ਆਂਗਣਵਾੜੀ ਵਾਲੇ ਚੀਜ਼ ਹਾਂ ਜਮਾ ਨਹੀਂ ਵਧੀਆ ਆਉਂਦੀ ਹੈਗੀ।
ਹੂੰ। ਕੋਠੇ ਤੇ ਪਾ ਦਿਆ ਕਰ।
ਮੈਂ ਹੁਣ ਮੈਂ ਕਿਹਾ ਇੱਥੇ ਰੱਖ ਲਵਾਂ, ਦੇਖੀ ਦੁਖੀ ਜਾਂਦੀ ਮੈਂ। ਉਹਦੀ ਸਟੋਰੇਜ ਤਾਂ ਨਹੀਂ ਫੁੱਲ ਹੋਊਗੀ?
ਨਹੀਂ।
ਹੋਰ ਕਿਤੇ ਕੱਲ ਵਾਂਗੂ ਅੱਧ ਵਿਚਾਲੀ ਧੋਖਾ ਦੇ ਜਾਵੇ। ਫਿਰ ਕਿਤੇ ਮੈਂ ਦੇਖੀ ਜਾਵਾਂ ਵੀ ਮੈਂ ਮੇਰੀ ਵੀਡੀਓ ਲਾਈ ਹੈ ਬਣਨੀ ਤੇ ਉਹ ਬੰਦ ਹੈਂ।
ਉੱਧਰ ਡੈਡੀ ਕਹਿੰਦਾ ਕਿ ਸਾਡੀ ਵੀ ਬਣਾ ਲਿਆ ਕਰੇ ਮਾਣੂ ਬਿੱਲਾ।
ਮੈਂ ਤਾਂ ਬਣਾ ਲਿਆ ਕਰੂੰ, ਮੈਨੂੰ ਤਾਂ ਕੋਈ ਤੇ ਮੈਨੂੰ ਡਰ ਲੱਗਦਾ ਡੈਡੀ ਥੋੜਾ ਜਿਹਾ। ਤੇ ਮੈਂ ਤਾਂ ਸਾਰਿਆਂ ਦੀ ਬਣਾ ਲਿਆ ਕਰੂੰ, ਵਧੀਆ ਸਮਾਂ ਤੇ। ਮੈਂ ਆਂਦਾ ਵੀ ਡੈਡੀ ਹੋਰ ਮੁੜ ਕੇ ਬੋਲਣ ਲੱਗ ਜਾਣ।
ਨਹੀਂ, ਕੁਝ ਨਹੀਂ ਕਹਿੰਦਾ ਤਾਂ। ਦੁਬਾਰਾ ਆ ਗਏ ਪੈਸੇ ਕਿ ਨਹੀਂ?
ਆਈ ਨਹੀਂ ਜੀ ਹਾਲੇ, ਆ ਜਾਣਗੇ ਹੌਲੀ ਹੌਲੀ। ਆਉਂਦੇ ਨੇ ਤੇ ਤਾਂ ਆ ਜਾਣੇ ਆ, ਉਹ ਤਾਂ ਛੱਡੀ ਸੀ।
ਹੂੰ। ਤੇਰੇ ਅੱਗੇ ਪਹਿਲਾਂ ਵੀ ਮਗਰੋਂ ਹੀ ਆਏ ਤੇ।
ਹਾਂ, ਅੱਗੇ ਪਹਿਲਾਂ ਮਗਰੋਂ ਹੀ ਆਏ ਨੇ, ਤੇਰੇ ਮੂਹਰੇ ਮਗਰ ਆਏ। ਕਹਿੰਦੀ ਹੁਣ ਆਏ ਆ ਵੀ ਮੇਰਾ ਗਾਂਹ ਮਹੀਨਾ ਲੇਟ ਹੋ ਜਾਣਗੇ, ਹੋਰ ਕੀ ਆ।
ਹੂੰ।
ਬਾਕੀ ਹਨਾ ਵੀਡੀਓ ਦੇਖਣ ਦੇ ਸਿਰ ਤੇ, ਚੱਲ ਕੋਈ ਨਾ, ਦੇਖੀ ਜਾਓ ਕਿੰਨੇ ਕੁ ਟਾਈਮ ਤੱਕ ਆਉਂਦੇ।
ਸਾਡਾ ਕੁਛ ਨਾ ਕੁਛ ਤਾਂ ਆਉਣਗੇ।
ਹਾਂ।
ਉਦੋਂ ਦੀ ਜਿੱਦਣ ਬੁਖਾਰ ਚੜ੍ਹਿਆ ਸੀ, ਗਗਨ ਦਾ ਫੋਨ ਆਇਆ।
ਹਾਂ।
ਕਹਿੰਦੀ ਭਾਬੀ, ਇਹ ਵੀ ਕਹਿੰਦੀ ਸੁੱਤੀ ਪਈ ਆ। ਇਹਨੂੰ ਆਇਆ ਸੀ ਰਾਹ ਦੇ ਵਿੱਚ ਫੋਨ, ਤੇਰੀ ਭੂਆ ਦਾ ਲੱਗੇ ਆਇਆ। ਕਹਿੰਦੀ ਕਿ ਘਰੇ ਆ ਕੇ ਗੱਲ ਕਰਾ ਦਿੰਦਾ ਵੀ ਅਸੀਂ ਆ ਗਏ।
ਹਾਂਜੀ, ਲਓ ਜੀ, ਅੱਜ ਹਨਾ ਆਪਾਂ ਉਹਨਾਂ ਭੈਣ ਭਰਾਵਾਂ ਦੇ ਨਾਮ ਬੋਲਦੇ ਆ ਜਿਨ੍ਹਾਂ ਨੇ ਕਮੈਂਟ ਕਰਿਆ ਆਪਣੀ ਵੀਡੀਓ ਤੇ। ਤੇ ਸਭ ਤੋਂ ਪਹਿਲਾਂ ਤਾਂ ਜੀ ਜਿਹਨੇ ਜਿਹਨੇ ਵੀ ਕਮੈਂਟ ਕਰਿਆ, thank you so ਮੱਚ ਉਹਨਾਂ ਸਾਰੇ ਜਾਣਿਆਂ ਦਾ। ਤੇ ਮੈਂ ਹੁਣ ਤੁਹਾਨੂੰ ਦੱਸਦੀ ਆ, ਤੇ ਬਾਕੀ ਹਨਾ ਜਿਹੜੇ ਹੁਣ ਸਵੇਰੇ 7:30 ਹੋ ਚੁੱਕੇ ਆ, ਕਿਉਂਕਿ ਕੱਲ ਵੀ ਦੇ ਪਾਪਾ ਨੇ ਲੈ ਕੇ ਜਾਣਾ ਫੋਨ। ਤੇ ਜਿਹੜੇ ਭੈਣ ਭਰਾਵਾਂ ਦਾ ਅੱਜ ਹਨਾ ਦਿਨੇ ਕਮੈਂਟ ਆਊਗਾ, ਆਪਾਂ ਹੋ ਸਕਦਾ ਕੱਲ ਵਾਲੀ ਵੀਡੀਓ ਦੇ ਵਿੱਚ ਬੋਲ ਦਈਏ। ਤੇ ਜਿੰਨੇ ਵੀ ਭੈਣ ਭਰਾਵਾਂ ਨੇ ਹਨਾ ਕਮੈਂਟ ਕੀਤੇ ਨੇ, ਉਹਨਾਂ ਦਾ ਸਾਰਿਆਂ ਦਾ thank you so ਮੱਚ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਨੂੰ ਕਿਹਦੇ ਕਿਹਦੇ ਕਮੈਂਟ ਆਏ ਹੋਏ ਨੇ। ਸਭ ਤੋਂ ਪਹਿਲਾਂ ਤਾਂ ਜੀ ਹੈਗਾ ਅਮਨਿੰਦਰ ਰਾਏ, ਤੇ thank you so ਮੱਚ। ਇਹ ਹੈਗਾ ਜੀ ਆਪਣੇ ਇੱਧਰ ਚਾਚਾ ਜੀ ਦਾ ਮੁੰਡਾ ਹੀ ਆ, ਉਹਨੇ ਕਮੈਂਟ ਕੀਤਾ। ਤੇ ਦੂਜੇ ਨੰਬਰ ਤੇ ਹੈਗਾ ਹਰਮੇਸ਼ ਕੌਰ, ਇਹ ਦੀਦੀ ਵੀ ਬਹੁਤ ਸੋਹਣਾ ਕਮੈਂਟ ਕਰਦੇ ਆ, ਤੇ thank you so ਮੱਚ। ਇਹ ਆਪਣੀ ਸਾਰੀ ਵੀਡੀਓ ਦੇ ਨੀਚੇ ਆ ਜਿਹੜਾ ਕਮੈਂਟ ਕਰਦੇ ਆ ਇਹ।
ਤੇ ਆਪਾਂ ਜਾਣੀ ਦੀ ਹੈ ਨਾ ਇਹੀ ਇਹਨਾਂ ਦਾ ਧੰਨਵਾਦ ਕਰਾਂਗੇ ਕਿ ਆਪਣੀ ਹਰ ਰੋਜ਼ ਵੀਡੀਓ ਦੇਖਦੇ ਆ ਤੇ ਵੀਡੀਓ ਦੇ ਨੀਚੇ ਕਮੈਂਟ ਕਰਦੇ ਆ। ਤੇ ਉਸ ਤੋਂ ਬਾਅਦ ਵਿੱਚ ਹੈਗੇ ਆ ਜੀ ਕਮਲਜੀਤ ਕੌਰ। ਹਾਂਜੀ, thank you so much ਜੀ। ਇਹ ਵੀ ਆਪਣਾ ਡੇਲੀ ਜਿਹੜਾ ਵਲੌਗ ਦੇਖਦੇ ਆ ਤੇ ਪਰ ਇਹ ਕਮੈਂਟ ਕਦੇ ਕਦੇ ਕਰਦੇ ਆ, ਤੇ ਪਲੀਜ਼ ਹੱਥ ਬੰਨ੍ਹ ਕੇ ਇਹਦੀ ਇਹੀ ਬੇਨਤੀ ਆ ਵੀ ਰੋਜ਼ ਕਮੈਂਟ ਕਰਕੇ ਜਾਇਆ ਕਰੋ, ਤੇ ਤਾਂ ਕਿ ਹੈ ਨਾ ਹਾਂ ਫਿਰ ਮੈਨੂੰ ਵੀ ਪਤਾ ਲੱਗਦਾ ਰਹੇ ਵੀ ਤੁਹਾਨੂੰ ਮੇਰੀ ਵੀਡੀਓ ਜਿਹੜੀ ਉਹ ਕਿੱਕਣ ਦੀ ਲੱਗਦੀ ਆ, ਕਿਉਂਕਿ ਜੀ ਥੋੜ੍ਹੀ ਜਿਹੀ ਫਿਰ ਮੋਟੀਵੇਸ਼ਨ ਮਿਲ ਜਾਂਦੀ ਆ ਹੋਰ ਵੀਡੀਓ ਬਣਾਉਣ ਦੇ ਵਿੱਚ। ਉਸ ਤੋਂ ਬਾਅਦ ਵਿੱਚ ਹੈਗੇ ਆ ਜੀ ਪੰਜਾਬੀ ਰਸੋਈ ਵਾਲੇ, ਤੇ ਉਸ ਤੋਂ ਬਾਅਦ ਵਿੱਚ ਹੈਗੇ ਆ ਜੀ ਸਹਿਜ ਵਲੌਗ, ਅਮਨਦੀਪ ਦੀਦੀ, ਇਹ ਵੀ ਆਪਣੇ ਵੀਡੀਓ ਦੇ ਨੀਚੇ ਡੇਲੀ ਕਮੈਂਟ ਕਰਦੇ ਨੇ ਤੇ ਹਰ ਰੋਜ਼ ਕਮੈਂਟ ਕਰਦੇ ਆ। Thank you so much ਦੀਦੀ। ਤੇ ਆਪਾਂ ਤਾਂ ਸਾਰਿਆਂ ਦਾ ਜਾਨੀ ਇਹੀ ਗੱਲ ਕਹਾਂਗੇ ਵੀ ਸਾਰਿਆਂ ਦਾ thank you, ਬਹੁਤ ਬਹੁਤ ਧੰਨਵਾਦ ਆ ਜੀ ਜਿਹੜੇ ਹਨਾ ਉਹ ਆਪਣੀ ਵੀਡੀਓ ਦੇ ਨੀਚੇ ਕਮੈਂਟ ਕਰਦੇ ਆ। ਤਾਂ ਪਲੀਜ਼ ਵਿਊ ਤਾਂ ਸੋਹਣੇ ਆਏ ਹੋਏ ਨੇ, ਬਸ ਹਨਾ ਹਾਂ ਇਹੀ ਹੁੰਦਾ ਵੀ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਪਲੀਜ਼। ਤੇ ਬਾਕੀ ਜਿਹੜੇ ਵੀ ਹਨਾ ਭੈਣ ਭਰਾ ਦਾ ਨਾਮ ਰਹਿ ਗਿਆ ਜਾਂ ਫਿਰ ਹਾਂ ਉਹ ਅੱਜ ਦਿਨੇ ਕਹਿਣਗੇ ਵੀ ਦਿਨੇ ਅੱਜ ਕਮੈਂਟ ਕਰਨਗੇ, ਫਿਰ ਆਪਾਂ ਹਾਂ ਉਹਨਾਂ ਦਾ ਨਾਮ ਜਿਹੜੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਬੋਲ ਦਾਂਗੇ ਜੀ। ਤੇ ਹੁਣ ਬਾਕੀ ਦੇ ਚਲੋ ਜੀ ਕਰਦੇ ਹਾਂ ਜੀ ਆਪਾਂ ਕੰਮ ਧੰਦੇ ਸਟਾਰਟ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਪਲੀਜ਼। ਇਹੀ ਠੀਕ ਹੈ, ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਆਪਾਂ ਇੱਥੋਂ ਤੱਕ ਆਏ ਤੇ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਆਪਾਂ ਜਿਹੜਾ ਅੱਗੇ ਜਾਵਾਂਗੇ। ਤੇ ਚਲੋ ਜੀ ਹੁਣ ਕਰਦੇ ਹਾਂ ਜੀ ਆਪਾਂ ਬਾਕੀ ਦੇ ਕੰਮ ਧੰਦੇ ਸਟਾਰਟ, ਕੇ ਕੱਪੜੇ ਕੁਪੜੇ ਮੈਂ ਸੁੱਕਣੇ ਪਾਤੇ, ਬਸ ਹੁਣ ਝਾੜੂ ਝੂੜੂ ਲਾਉਣਾ ਹੈ ਅੰਦਰ, ਤੇ ਉਹ ਵੀ ਦੇਖਦੇ ਹਾਂ ਆਪਾਂ ਲਾਉਂਦੇ ਹਾਂ ਝਾੜੂ ਝੂੜੂ ਚੱਲ ਕੇ ਜਾ ਕੇ ਹੁਣ। ਲਓ ਜੀ ਇੱਧਰ ਨਵੇਂ ਮਕੈਨਿਕ ਸਾਹਿਬ ਜੀ ਵੀ ਆ ਗਏ ਉੱਠ ਕੇ। ਹਾਂਜੀ, ਕੀ ਕਰਦੇ ਹੋ? ਅਰਪਨ ਸਤਿ ਸ਼੍ਰੀ ਅਕਾਲ ਬੁਲਾਈ, ਐ ਚ ਬੁਲਾ, ਦੇਖੀ ਕੱਲ ਮੈਂ ਅਰਪਨ ਇਹਦੇ ਚ ਸਤਿ ਸ਼੍ਰੀ ਅਕਾਲ ਬੁਲਾ।
ਓਹੋ, ਆਈ ਹੈ ਫਿਰ। ਹਾਂ, ਆਈ ਹੁੰਦੀ ਆ।
ਹਾਂ, ਹਾਈ ਹੁੰਦੇ ਦੱਸ ਦੋ।
ਹਾਂ, ਆਈ ਹੁੰਦੀ ਆ। ਆ ਤੂੰ ਤੇ ਮਾਰੇਂਗੀ ਫਿਰ ਵੱਜੂਗਾ ਹੀ ਮੇਰੇ।
ਉਹਦਾ ਨਾ ਹੈਲਪ ਕਰਾ ਦੇ ਵਿਚਾਰੀ। ਅਰਪਨ ਕੀ ਕਰਦੀ ਹੈ?
ਮੰਮਾ ਦੱਸ ਦੇ ਕੀ ਕਰਦੀ ਹੈ।
ਐ ਆ ਗਈ ਹੁੰਦਾ ਐ ਨਹੀਂ ਕਹਿੰਦੇ ਹੁੰਦੇ, ਕਹਿੰਦੇ ਸਤਿ ਸ਼੍ਰੀ ਅਕਾਲ ਬੁਲਾ ਫਿਰ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ
ਐ
ਜੀ। ਗੰਦੀ ਮਿੱਟੀ ਲੱਗੀ ਆ ਗੱਡੀ ਨੂੰ, ਡਰ ਗਈ। ਆ ਦੇਖੀ ਆ ਕੀ ਕਰੀ ਜਾਂਦੇ, ਕੀ ਫੜਨਾ?
ਆ ਮਾੜਾ ਜਿਹਾ ਫੜੀ ਯਾਰ। ਇਹਨੂੰ ਪਿੱਛੇ ਨੂੰ ਕਰਕੇ ਫੜਨਾ ਮੈਂ ਟਾਇਰ ਵਾਲੇ ਪਾਸੇ ਨੂੰ ਕਰਕੇ।
ਕਿਹੜੇ ਨੂੰ? ਪਲਾਸਟਿਕ ਵਾਲ?
ਆ ਪਲਾਸਟਿਕ ਦਾ ਕਾਲਾ ਜਿਹਾ ਦੱਬ ਜ਼ੋਰ ਨਾਲ। ਹਾਂ ਦੱਬ ਜ਼ੋਰ ਨਾਲ, ਉਹ ਦੱਬ ਲਾਏ ਜੋ ਜਾਨ ਹੈ ਨੀ, ਰੋਟੀ ਨਹੀਂ ਖਾਂਦੀ।
ਓਏ ਤੇ ਬਾਂਹ ਕੰਬਦੀ ਆ।
ਜੀ ਚਲੋ ਜੀ ਹਨਾ, ਹਾਂ ਇੱਥੇ ਹੀ ਆਪਾਂ ਐਂਡ ਕਰਦੇ ਹਾਂ ਆਪਣੀ ਵੀਡੀਓ ਦਾ ਅੱਜ ਦਾ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਜੀ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਜਾਂਦੀ ਹੋ ਤਾਂ ਅੱਜ ਫਿਰ ਵੀ ਠੀਕ ਆ, ਵਧੀਆ ਬਣ ਗਈ ਚਲੋ। ਤੇ ਬਾਕੀ ਹਾਂ ਹੁਣ ਰੋਟੀ ਰੋਟੀ ਖਾ ਲਈਏ ਜੀ। ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਪਲੀਜ਼ ਸੋਹਣਾ ਜਿਹਾ ਕਮੈਂਟ ਕਰਕੇ ਜਾਇਓ ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਜਰੂਰ ਕਰਿਆ ਕਰੋ ਤੇ ਸੋਹਣਾ ਜਿਹਾ ਲਾਈਕ ਵੀ ਕਰਕੇ ਜਾਇਆ ਕਰੋ ਹਨਾ। ਤੇ ਤਾਂ ਕਿ ਇੱਕ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਜਰੂਰ ਦੱਬ ਲਿਓ, ਕਿਉਂਕਿ ਜੀ ਆਉਣ ਵਾਲੀ ਵੀਡੀਓ ਤੁਹਾਨੂੰ ਜਿਹੜੀਆਂ ਉਹ ਆਪਣੀਆਂ ਮਿਲ ਜਾਣ, ਨੋਟੀਫਿਕੇਸ਼ਨ ਆ ਜਾਇਆ ਕਰੇ। ਤੇ ਬਾਕੀ ਹੈ ਨਾ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।